ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਆਪਾਂ ਆਏ ਹਾਂ ਤਲਵੰਡੀ ਸਾਬੋ ਸ਼ਰਮੇ ਕੋਲ ਤੇ ਬਾਈਆਂ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਤੇ ਮੰਡੀ ਵੀ ਅੱਜ ਫੁੱਲ ਭਰੀ ਆ ਤੇ ਬਾਈਆਂ ਨਾਲ ਥੋੜੀ ਕਰਾਉਂਦੇ ਆ ਗੱਲਬਾਤ।
ਕਿਹੜਾ ਪਿੰਡ ਆ? ਸੇ ਲੈ ਤੇਰਾ ਨੰਬਰ ਬੋਲਦੀ ਮੈਨੂੰ ਤੇਰਾ, ਬਸ ਇੰਨਾ ਹੀ ਬਹੁਤ ਆ। ਤੇ ਕਹਿੰਦਾ ਰੇਟ ਦੱਸ ਦੀ ਮੈਨੂੰ ਸਹੀ ਜਾ ਚੰਗਾ।
ਤੁਹਾਨੂੰ ਦਿਖਾਵਾਂਗੇ ਅੱਠ ਸੌ ਪਚਵੰਜਾ ਸੋਨਾਲੀਕਾ, ਇਹ ਵੀ ਟਰੈਕਟਰ ਦਿਖਾਉਣੇ ਆ।
ਚੱਲ ਬਾਈ।
ਹੋਰ ਸ਼ਰਮਾ ਜੀ, ਕੀ ਹਾਲ ਚਾਲ?
ਵਧੀਆ ਭੁੱਲਰ ਸਾਹਿਬ, ਕੀ ਹਾਲ ਆ?
ਠੀਕ ਆ, ਵਧੀਆ, ਤੁਸੀਂ ਸੁਣਾ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਤੁਹਾਨੂੰ, ਤੇ ਇਦਾਂ ਹੀ ਪਿਆਰ ਬਣਾਈ ਰੱਖੋ ਬਾਈ। ਵਧੀਆ ਰਿਸਪੌਂਸ ਦੇ ਰਹੇ ਹੋ ਬਾਈ ਤੁਸੀਂ ਸਾਨੂੰ, ਤੇ ਇਦਾਂ ਹੀ ਆਪਾਂ ਬਾਈ ਨਵੇਂ ਤੋਂ ਨਵਾਂ ਟਰੈਕਟਰ ਦਿਖਾਉਂਦੇ ਰਵਾਂਗੇ।
ਹਾਂ।
ਅੱਜ ਸਮੇਂ ਫੌਜੀ ਦੇ ਟਰੈਕਟਰ ਬਾਈ ਆਪਾਂ ਤਿੰਨ ਚਾਰ
ਆਓ ਜੀ ਤਲਵੰਡੀ ਸਾਬੋ।
ਤਲਵੰਡੀ ਸਾਬੋ, ਤੇ ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਪੁੱਛਣ ਦੀ, ਹਨਾ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਭੁੱਲਰ ਆ ਗਿਆ ਅੱਠ ਸੌ ਪਚਵੰਜਾ, ਜ਼ਿਮੀਂਦਾਰ ਟਰੈਕਟਰ ਆ ਬਾਈ ਇਹ, ਸ਼ੇਖਪੁਰੇ ਤੋਂ, ਦੋ ਹਜ਼ਾਰ ਤੇਰਾਂ ਮਾਡਲ ਦੇ ਵਿੱਚ ਆ।
ਠੀਕ ਹੈ ਜੀ। ਆਈ ਰੱਖ, ਆਈ ਰੱਖ।
ਟਾਇਰ ਟੂਰ ਤਾਂ ਬਾਈ ਜਮਾਂ ਹੀ ਨਵੇਂ ਲਾਈ ਫਿਰਦਾ, ਨੱਬੇ ਪਚਾਨਵੇਂ ਪੈਸੇ ਤਾਂ ਹੈਗੇ ਹਨਾ ਬਾਈ।
ਦੇਖ ਵਿੱਚ ਹੀ ਹੈ ਸਾਰਾ ਕੁਝ ਆ ਹੱਡ ਟੁੱਕ।
ਉਹ ਹੱਗੇ ਨੇ ਤੈਨੂੰ।
ਡੈਕ ਡੁੱਕ ਦੇ ਵਿੱਚ ਹੀ ਆ, ਡੈਕ ਡੁੱਕ ਦੇ ਵਿੱਚ ਹੀ ਆ।
ਹਾਂ ਵਿੱਚ ਵਰਜਨ ਆ, ਮਹਿੰਗੇ ਟਾਇਰ।
ਹਾਂ, ਸੀਐਟ ਕੰਪਨੀ ਦੇ ਆ ਬਾਈ, ਘੋੜਾ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ।
ਤੇ ਪੰਜਾਬ ਆ ਕਿ ਹਰਿਆਣਾ ਬਾਈ ਇਹ?
ਹਰਿਆਣਾ।
ਐਚ ਆਰ ਨੰਬਰ ਆ, ਐਨਓਸੀ ਮਿਲ ਜੂ ਹਨਾ ਬਾਈ। ਡੰਡਾ ਫੱਟੀ ਸਭ ਕੁਝ ਨਾਲ ਆ ਬਾਈ ਕਹਿੰਦਾ। ਤੇ ਬਾਕੀ ਬਾਈ ਕਹਿੰਦਾ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਬਣਾ ਲੈਣ।
ਦੋ ਹਜ਼ਾਰ ਤੇਰਾਂ ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ ਆ ਬਾਈ। ਚਾਰ ਲੱਖ ਤੇ ਪਚਵੰਜਾ ਹਜ਼ਾਰ ਲਿਖੀ ਬੈਠਾ, ਇੱਧਰ ਧਿਆਨ ਦੇ ਬਾਈ ਬਣ ਕੇ। ਚਾਰ ਪਚਵੰਜਾ ਲਿਖੀ ਬੈਠਾ, ਕਿੰਨੇ ਦਾ ਵੀਰੇ?
ਦੇ ਦਿਆਂਗੇ ਚਾਲੀ ਦਾ।
ਕਿੰਨੇ? ਕੋਈ ਮਾਨਤਾਨ ਹੋਰ
ਕਰ ਦਿਆਂਗੇ ਜੇ ਕੋਈ।
ਹੁਣੀ ਦੱਸ ਦੇ, ਮੈਂ ਚੱਲੀ ਜਾਂਦਾ।
ਪੈਂਤੀ ਦਾ ਦੇ ਦੇ।
ਚਾਰ ਲੱਖ ਤੇ ਪੈਂਤੀ ਹਜ਼ਾਰ ਕਹਿੰਦਾ ਬਾਈ। ਤੇ ਬਾਈ ਮੋਬਾਈਲ ਨੰਬਰ ਤੁਹਾਡਾ?
ਇਕਾਨਵੇਂ ਅੱਠ ਅਠਾਸੀ ਛਿਹੱਤਰ ਛੇ ਛਿਹੱਤਰ
ਅਠਾਨਵੇਂ ਅਠਾਨਵੇਂ ਅੱਠ ਅਠਾਸੀ
ਛਿਹੱਤਰ ਛੇ ਛਿਹੱਤਰ।
ਛਿਹੱਤਰ ਛੇ ਛਿਹੱਤਰ। ਕੀ ਨਾਮ ਵੀਰੇ?
ਮਨਜੀਤ ਮੰਨਾ।
ਮਨਜੀਤ ਸਿੰਘ ਮੰਨਾ ਬਾਈ ਦਾ ਨਾਂ, ਪਿੰਡ ਸ਼ੇਖਪੁਰਾ, ਤਲਵੰਡੀ ਸਾਬੋ ਦੇ ਬਿਲਕੁਲ ਨਾਲ ਆ ਬਾਈ, ਪੰਜ ਸੱਤ ਕਿਲੋਮੀਟਰ। ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਨੇ ਟਰੈਕਟਰ ਲੈਣਾ ਹੋਇਆ, ਠੀਕ ਹੈ ਜੀ। ਇਹ ਜ਼ਿਮੀਂਦਾਰ, ਇਹ ਵੀ ਜ਼ਿਮੀਂਦਾਰ ਟਰੈਕਟਰ ਸਾਡੇ ਪਿੰਡ ਚੋਂ ਹੀ, ਇਹ ਵੀ ਪੰਡਤਾਂ ਦਾ ਟਰੈਕਟਰ ਸ਼ਰਮਾ ਹੀ ਆ ਸਾਡੇ।
ਬਠਿੰਡਾ ਨੰਬਰ ਹੈ।
ਤੇ ਹੈ ਆ ਜਵਾਕ ਜੀ ਦਾ ਡੈਡੀ ਮੇਰਾ ਭਾਈ ਵਿਚੋਲਾ, ਸੱਚੀ ਗੱਲ ਦੱਸਾਂ ਮੈਂ। ਪੰਜਾਬ ਨੰਬਰ ਆ, ਬਠਿੰਡਾ, ਇਹਨਾਂ ਦੇ ਨਾਂ ਹੀ ਆ ਟਰੈਕਟਰ ਇਹ ਕਈ ਸਾਲਾਂ ਦਾ। ਤੇ ਇਹਦੇ ਡੈਡੀ ਤੇ ਡੈਡੀ ਦੇ ਨਾਂ ਹੈ ਨਾ ਇਹ, ਹਾਂ। ਤੇ ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਬਠਿੰਡਾ ਨੰਬਰ ਆ, ਬਾਰਾਂ ਮਾਡਲ ਆ, ਤਿੰਨ ਸਮਾਨ ਸਾਰਾ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ। ਤਿੰਨ ਪਚੱਤਰ ਡਿਮਾਂਡ ਆ, ਕਿੰਨਾ ਦੇਣਾ ਓਏ?
ਸੱਠ ਦਾ।
ਸਾਢੇ ਤਿੰਨ ਕਹਿੰਦਾ, ਸਾਢੇ ਤਿੰਨ ਲੱਖ ਦਾ ਟਰੈਕਟਰ ਲੈ ਲਿਓ। ਮੋਬਾਈਲ ਨੰਬਰ ਹੈ
ਤਿਹੱਤਰ ਚਾਰ ਤਿਹੱਤਰ ਚਾਰ ਪਝੱਤਰ
ਤਿਹੱਤਰ ਚਾਰ ਪਚੱਤਰ ਇਕਤਾਲੀ ਦੋ ਨੜਿਨਵੇਂ ਬਾਈ ਦਾ ਨੰਬਰ ਆ, ਕੰਟੈਕਟ ਨੰਬਰ ਬਾਈ, ਫੋਨ ਕਰ ਲਿਓ।
ਇਕਤਾਲੀ ਦੋ ਨੜਿਨਵੇਂ।
ਤਲਵੰਡੀ ਸਾਬੋ ਟਰੈਕਟਰ ਖੜਾ ਹੋਊ ਬਾਈ, ਜੇ ਕਿਸੇ ਨੇ ਲੈਣਾ ਹੋਇਆ।
ਉਸ ਤੋਂ ਬਾਅਦ ਆ ਗਿਆ ਫੌਜੀ ਦਾ ਟਰੈਕਟਰ, ਹੈ ਨਾ ਫੌਜੀਆ?
ਹਾਂ।
ਦੋ ਹਜ਼ਾਰ ਅਠਾਰਾਂ ਮਾਡਲ ਦੇ ਵਿੱਚ ਆ, ਐਚ ਆਰ ਨੰਬਰ ਆ, ਐਨਓਸੀ ਮਿਲ ਜੂ। ਪਿਛਲੇ ਟਾਇਰ ਸੋਲਾਂ ਵਾਲੇ ਬਿਲਕੁਲ ਨਵੇਂ ਆ ਬਾਈ। ਸਿਕੰਦਰ ਮਾਡਲ ਆ, ਵੇਟ ਬੂਟ ਰੀਜਨਲ ਆ ਬਾਈ ਤੇ ਪਾਵਰ ਸਟੀਅਰਿੰਗ ਵਿੱਚ ਟੌਪ ਮਾਡਲ ਟਰੈਕਟਰ ਆ, ਪਾਵਰ ਪਲੱਸ ਬਾਈ। ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ। ਪੰਜ ਪੈਂਤੀ ਲਿਖੀ ਬੈਠਾ ਫੌਜੀਆ, ਕਿੰਨੇ ਦਾ?
ਇਹਦਾ ਪੰਜ ਪੰਜ ਦਾ।
ਪੂਰੇ ਪੰਜ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਬਾਈ ਤੇ ਬਾਈ ਦਾ ਨੰਬਰ ਦੇਵਾਂਗੇ ਲਾਸਟ ਦੇ ਵਿੱਚ। ਉਸ ਤੋਂ ਬਾਅਦ ਬਵੰਜਾ ਚਾਰ ਆ ਗਿਆ, ਤਿੰਨ ਸਪੀਡ ਦੇ ਵਿੱਚ ਆ, ਡੈਕ ਡੁੱਕ ਜਾਂ ਵਿੱਚ ਆ। ਟਾਇਰਾਂ ਦੀ ਗੱਲ ਕਰ ਲਈਏ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ। ਡਬਲ ਪੀਟੀਓ ਆ, ਡਬਲ ਕਲੱਚ ਆ।
ਡਬਲ ਪੀਟੀਓ ਹੈ। ਡਿਸਟ੍ਰੀਬਿਊਟਰ ਵੀ ਡਬਲ ਹੀ ਹੁੰਦਾ ਇਹਦੇ ਸਮਝ ਲਾ।
ਹਾਂ, ਤੇ ਪਾਵਰ ਸਟੀਅਰਿੰਗ ਦੇ ਵਿੱਚ ਆ ਬਾਈ। ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ ਤੇ ਪੁਰਾਣਾ ਕੱਟਿਆ ਜਾਊ। ਚਾਰ ਲੱਖ ਪੰਦਰਾਂ ਹਜ਼ਾਰ ਲਿਖੀ ਬੈਠਾ, ਤਿੰਨ ਲੱਖ ਕਿੰਨੇ ਦਾ?
ਤਿੰਨ ਲੱਖ ਪਚਾਨਵੇਂ ਹਜ਼ਾਰ ਦੇ ਦੇਂਗੇ।
ਤਿੰਨ ਲੱਖ ਅੱਸੀ ਹਜ਼ਾਰ
ਅੱਸੀ ਦੇ ਘੱਟ।
ਕਿਆ ਕਹਿ ਦੇ? ਅੱਸੀ ਹਜ਼ਾਰ,
ਚੱਲ ਪਚਾਸੀ ਹਜ਼ਾਰ ਦੇ ਦੇਂਗੇ।
ਅੱਸੀ ਹਜ਼ਾਰ।
ਚੱਲ ਦੇ ਦੇ।
ਲੈ ਵੀ ਤਿੰਨ ਲੱਖ ਅੱਸੀ ਹਜ਼ਾਰ। ਹੋਰ ਫੌਜੀਆ ਕਿਹੜਾ ਆਪਣਾ?
ਉਹ ਖੜਾ ਵੀਹ ਮਾਡਲ।
ਲਓ ਬਾਈ, ਉਸ ਤੋਂ ਬਾਅਦ ਦੇ ਵਿੱਚ ਫੇਰ ਆ ਗਿਆ ਜੀ ਵੀਹ ਮਾਡਲ, ਤਿੰਨ ਸਪੀਡ ਦੇ ਵਿੱਚ ਆ, ਚੌਦਾਂ ਦੇ ਟਾਇਰ ਆ ਪਿਛਲੇ, ਬਠਿੰਡਾ ਨੰਬਰ ਆ, ਟੌਪ ਮਾਡਲ ਟਰੈਕਟਰ ਆ, ਬਿਲਕੁਲ ਨਵਾਂ ਟਰੈਕਟਰ ਆ ਵੀਰੇ।
ਬਠਿੰਡਾ ਨੰਬਰ ਹੈ। ਪਹਿਲੇ ਮਾਲਕ ਦਾ ਟਰੈਕਟਰ ਹੈ।
ਪਿਛਲੇ ਚੌਦਾਂ ਵਾਲੇ ਟਾਇਰ ਆ, ਚਾਰੇ ਟਾਇਰ ਨਾਲ ਦੀ ਆ ਫੌਜੀਆ?
ਨਾਲ ਦੇ ਆ ਚਾਰੇ ਟਾਇਰ।
ਚਾਰੇ ਟਾਇਰ ਨਾਲ ਦੇ ਆ। ਬਾਈ ਕਹਿੰਦਾ ਪੰਜ ਲੱਖ ਤੇ ਅੱਸੀ ਹਜ਼ਾਰ ਡਿਮਾਂਡ ਲਿਖੀ ਬੈਠਾ, ਕਿੰਨੇ ਦਾ?
ਪਹਿਲੇ ਮਾਲਕ ਦਾ ਟਰੈਕਟਰ ਹੈ। ਪੰਜ ਲੱਖ ਤੇ ਪੈਂਹਠ ਹਜ਼ਾਰ ਦਾ ਟਰੈਕਟਰ ਦੇ ਦੇਂਗੇ ਯਾਰ।
ਸਾਢੇ ਪੰਜ ਲੱਖ ਰੁਪਏ ਦਾ ਟਰੈਕਟਰ ਲੈ ਜਿਓ ਬਾਈ ਤੋਂ। ਉਸ ਤੋਂ ਬਾਅਦ ਆ ਗਿਆ ਨਿੱਕਾ ਜਿਹਾ, ਜੇ ਕਿਸੇ ਨੇ ਬਾਈ ਟਰਾਲੀ ਵਾਸਤੇ ਚਾਹੀਦਾ ਹੋਇਆ ਤਾਂ ਬਹੁਤ ਵਧੀਆ ਚੀਜ਼ ਹੁੰਦੀ ਹੈ ਬਾਈ। ਇਹਦੇ ਲਗਭਗ ਫੁੱਲ ਵਾਂਗੂ ਹੀ ਲੋਨ ਹੋ ਜਾਂਦਾ, ਨਵੇਂ ਟਾਇਰ ਆ, ਸਤਾਰਾਂ ਮਾਡਲ ਆ, ਐਚ ਆਰ ਨੰਬਰ ਆ ਵੀਰੇ।
ਸਤਾਰਾਂ ਮਾਡਲ ਹੈ, ਹਰਿਆਣਾ, ਐਨਓਸੀ ਮਿਲ ਜੂਗੀ।
ਲੋਨ ਫਾਈਨੈਂਸ ਹੋ ਜਾਊਗਾ। ਦੋ ਨੱਬੇ ਰੇਟ ਆ, ਕਿੰਨੇ ਦਾ?
ਲਾਇਓ ਪਝੱਤਰ ਹਜ਼ਾਰ ਦਾ।
ਦੋ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਲੈ ਜਿਓ ਬਾਈ ਜੇ ਕਿਸੇ ਨੂੰ ਚਾਹੀਦਾ ਹੋਇਆ। ਉਸ ਤੋਂ ਬਾਅਦ ਦੇ ਵਿੱਚ ਕਿਹੜਾ ਬਾਈ ਓਏ?
ਬਸ ਆਪਣੇ ਕੋਲ ਤਾਂ ਇੰਨੇ ਹੀ ਹੈ।
ਨਹੀਂ ਯਾਰ, ਉਹਦੇ ਮੋੜ ਵਾਲੇ ਪਾ ਦਿੰਦਾ ਮੈਂ।
ਪਾ ਦੇ ਮੋੜ ਵਾਲੇ, ਹਾਂ ਪਾ ਦੇ ਤੀਹ ਵਾਲਾ।
ਲੈ ਬਾਈ, ਉਸ ਤੋਂ ਬਾਅਦ ਫੇਰ ਤੀਹ ਵਾਲਾ ਆ ਗਿਆ, ਟਾਇਰ ਕੋਈ ਅੱਧੇ ਕ ਟਾਇਰ ਆ, ਠੀਕ ਆ।
ਆਇਆ ਜਸਵੰਤ ਓਏ।
ਪੰਦਰਾਂ ਮਾਡਲ ਆ ਬਾਈ, ਪੰਦਰਾਂ ਮਾਡਲ ਦੇ ਵਿੱਚ ਲੋਨ ਫਾਈਨੈਂਸ ਤੇ ਹੋ ਜੂਗਾ ਬਾਈ ਤੇ ਦੋ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਆ। ਫੜ ਲਾ, ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ ਬਾਈ। ਤੇਰਾ ਨੰਬਰ ਕਿੰਨਾ ਫੌਜੀ ਦਾ?
ਮੇਰਾ ਨੰਬਰ ਹੈ ਛਿਆਨਵੇਂ ਛੇ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਛਿਆਨਵੇਂ।
ਲੈ ਬਾਈ, ਫੌਜੀ ਦੇ ਜਿਹੜੇ ਟਰੈਕਟਰ ਬੋਲਿਆ ਫੌਜੀ ਦੇ ਸੀ, ਬਾਈ ਨਾਲ ਕੰਟੈਕਟ ਕਰ ਲਿਓ ਸਿੱਧਾ। ਆ ਦੋ ਲੱਖ ਚਾਲੀ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ?
ਇਹ ਦੋ ਲੱਖ ਵੀਹ ਹਜ਼ਾਰ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ ਕਹਿਣਾ ਯਾਰ, ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਬਾਈ ਤੋਂ ਟਰੈਕਟਰ ਲੈ ਲਿਓ, ਠੀਕ ਹੈ ਗੱਲ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਦੋ ਹਜ਼ਾਰ ਅਠਾਰਾਂ ਮਾਡਲ ਆ, ਟਾਇਰ ਬਿਲਕੁਲ ਨਵਿਆਂ ਵਰਗੀ ਆ ਬਾਈ ਤੇ ਸਿਕੰਦਰ ਮਾਡਲ ਦੇ ਵਿੱਚ ਆ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ ਬਾਈ। ਪੰਜ ਲੱਖ ਤੇ ਪੈਂਤੀ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ? ਹੱਥ 'ਚ ਹੀ ਫੜਦਾ ਬਾਈ ਇਹਨੂੰ, ਅੰਦਰਲੇ ਪਾਸੇ ਕਰ ਲਾ ਬਾਈ, ਇਹ ਡੂਢਣੀ ਜੀ ਇਹਦੀ।
ਬਾਈ ਕਿੰਨੇ ਦਾ? ਪੰਜ ਪੈਂਤੀ।
ਵੀਹ ਹਜ਼ਾਰ ਦਾ।
ਪੰਜ ਲੱਖ ਤੇ ਦਸ ਹਜ਼ਾਰ ਕਹਿੰਦਾ ਯਾਰ ਬਾਈ ਯਾਰ।
ਪੰਦਰਾਂ ਹਜ਼ਾਰ ਦਾ।
ਲੈ ਬਾਈ, ਪੰਦਰਾਂ ਹਜ਼ਾਰ ਦਾ ਲੈ ਜਾਓ ਬਾਈ ਕਹਿੰਦਾ। ਉਦੋਂ ਬਾਅਦ ਆ ਗਿਆ ਬਾਈ ਨਾ ਅੱਛਾ, ਆਪਣਾ ਨਹੀਂ ਹੈ।
ਇਹ ਨਹੀਂ।
ਉਦੋਂ ਬਾਅਦ ਦੇ ਵਿੱਚ ਦੋ ਹਜ਼ਾਰ ਅਠਾਰਾਂ ਮਾਡਲ ਆ ਬਾਈ ਸਿਕੰਦਰ ਸੱਤ ਸੌ ਪੰਜਾਹ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ। ਠੀਕ ਹੈ ਗੱਲ ਵੀਰੇ? ਤੇ ਟਰੈਕਟਰ ਦੇ ਦੂ ਚਾਰ ਲੱਖ ਅੱਸੀ ਹਜ਼ਾਰ ਡਿਮਾਂਡ। ਫੌਜੀਆ ਕਿੰਨੇ ਦਾ? ਜਸਵੰਤ ਕਿੰਨੇ ਦਾ?
ਸੱਤਰ ਹਜ਼ਾਰ ਦਾ।
ਪੈਂਹਠ ਹਜ਼ਾਰ ਦਾ ਟਰੈਕਟਰ ਲੈ ਜਾਓ। ਉਦੋਂ ਬਾਅਦ ਤੀਹ ਵਾਲਾ ਫੇਰ ਆ ਗਿਆ ਸੋਨਾਲੀਕਾ ਜੀ, ਤੇ ਟਾਇਰ ਟੂਰ ਖੈਰ ਚੰਗੇ ਆ ਚਾਰੇ ਬਾਈ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ, ਡੰਡਾ ਫੱਟੀ ਛਤਰੀ ਆ ਡੈਕ ਡੁੱਕ ਜਾਂ ਵਿੱਚ ਹੀ ਹੈ ਜੋ ਵੀ ਹੈਗਾ। ਦੋ ਪਚਾਸੀ ਡਿਮਾਂਡ ਬਾਈ, ਕਿੰਨੇ ਦਾ?
ਪੈਂਹਠ ਹਜ਼ਾਰ।
ਇਹ ਇਹ ਕੀ ਨਾਂ ਤੇ ਚੈਨਲ ਬਈ ਇਹ?
ਦੋ ਲੱਖ ਸੱਠ ਹੈ ਜੀ।
ਕੀ ਨਾਂ ਤੇ ਚੈਨਲ?
Bhullar Talwandi.
Bhullar Talwandi Sabo. ਦੋ ਲੱਖ ਤੇ ਸੱਠ ਹਜ਼ਾਰ ਦਾ ਲੈ ਜਾਓ। ਉਦੋਂ ਬਾਅਦ ਦੇ ਵਿੱਚ ਦੋ ਹਜ਼ਾਰ ਸਤਾਰਾਂ ਮਾਡਲ ਅੱਠ ਸੌ ਨੌ ਸੌ ਸੱਠ ਬਾਈ, ਠੀਕ ਹੈ ਗੱਲ, ਟੂ ਸਪੀਡ ਦੇ ਵਿੱਚ ਹੁੰਦਾ ਬਾਈ, ਡਬਲ ਡਿਸਟ੍ਰੀਬਿਊਟਰ ਹੁੰਦਾ ਤੇ ਡੰਡਾ ਫੱਟੀ ਛਤਰੀ ਨਾਲ ਹੀ ਹੈ ਬਾਈ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਘੋੜਾ ਬੈਂਪਰ ਲੱਗਿਆ।
ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ।
ਕਿੰਨੇ ਦਾ?
ਪਚਾਨਵੇਂ ਹਜ਼ਾਰ ਦਾ, ਹਾਂ।
ਚਾਰ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਬਾਈ ਤੋਂ ਲੈ ਜਿਓ। ਉਸ ਤੋਂ ਬਾਅਦ ਦੇ ਵਿੱਚ ਲਓ ਜੀ, ਬਿਲਕੁਲ ਨਵਾਂ ਟਰੈਕਟਰ ਤਿੰਨ ਸਪੀਡ ਦੇ ਵਿੱਚ ਆ, ਵੀਹ ਮਾਡਲ ਆ ਬਾਈ, ਠੀਕ ਆ। ਟਾਇਰ ਟੂਰ ਖੈਰ ਚੰਗੇ ਆ, ਮੂਹਰਲੇ ਤਾਂ ਯਾਰ ਜਮਾਂ ਹੀ ਪੂਰੇ ਸ਼ੌਂਕੀ ਬੰਦੇ ਨੇ ਪਾਏ ਹੋਏ ਆ ਬਾਈ, ਪਿਛਲੇ ਨਾਲ ਦੇ ਆ ਬਾਈ।
ਨਾਲ ਦੇ ਟਾਇਰ ਹੈ।
ਵੀਹ ਮਾਡਲ ਆ, ਸਵਾ ਛੇ ਲੱਖ ਡਿਮਾਂਡ ਆ। ਕਿੰਨੇ ਦੀ ਵੀਰੇ?
ਪਚਾਨਵੇਂ ਹਜ਼ਾਰ।
ਨੱਬੇ ਹਜ਼ਾਰ ਕਹਿੰਦਾ।
ਹਾਂ।
ਪੰਜ ਲੱਖ ਤੇ ਨੱਬੇ ਹਜ਼ਾਰ ਦਾ ਟਰੈਕਟਰ ਲੈ ਲਿਓ। ਉਸ ਤੋਂ ਬਾਅਦ ਦੇ ਵਿੱਚ ਪ੍ਰੀਤ ਆ ਗਿਆ, ਤਿੰਨ ਸਪੀਡ ਦੇ ਵਿੱਚ ਆ ਵੀਰੇ, ਸੱਠ ਉਣੰਜਾ ਬਾਈ, ਟਰੈਕਟਰ ਬਿਲਕੁਲ ਨਵਾਂ, ਵੀਹ ਮਾਡਲ ਆ, ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਆ ਬਾਈ, ਕਿੰਨੇ ਦਾ?
ਨਾਲ ਨਾਲ ਦੇ ਟਾਇਰ ਹੈ। ਇਹ ਆਪਾਂ ਦੇ ਦਾਂਗੇ ਸਾਢੇ ਦਸ।
ਚਾਰ ਲੱਖ ਤੇ ਚਾਲੀ ਹਜ਼ਾਰ ਦਾ ਲੈ ਜਾਓ। ਉਸ ਤੋਂ ਬਾਅਦ ਬਾਈ ਮਾਡਲ ਬਿਲਕੁਲ ਨਵਾਂ ਟਰੈਕਟਰ ਆ ਵੀ, ਉਹ ਮੱਖੀ ਜਿਹਨੇ ਦਾਗ ਵੀ ਨਹੀਂ ਬਾਈ ਟਰੈਕਟਰ ਦੇ। ਚੱਲਿਆ ਵੀ ਸੱਤ ਅੱਠ ਸੌ ਘੰਟਾ ਹੀ ਹੈ ਨਾ ਬਾਈ ਇਹ?
ਹੂੰ, ਪੰਜ ਸੌ।
ਪੰਜ ਸੌ ਘੰਟਾ ਚੱਲਿਆ ਵੀਰੇ। ਸੱਤ ਪੱਚੀ ਲਿਖੀ ਬੈਠਾ, ਕਿੰਨੇ ਦਾ? ਛੇ ਲੱਖ
ਛੇ ਲੱਖ
ਇਹਦੇ ਨੱਬੇ ਹਜ਼ਾਰ ਦਾ।
ਪਚਾਨਵੇਂ ਪਚਾਨਵੇਂ ਹਜ਼ਾਰ।
ਮੇਰੇ ਮੂੰਹ ਚੋਂ ਨੱਬੇ ਨਿਕਲ ਗਿਆ, ਨੱਬੇ ਦਾ ਦੇ। ਆ ਲਓ ਜੀ, ਚਾਰ ਸਪੀਡ ਦੇ ਵਿੱਚ ਆ ਬਾਈ ਬਵੰਜਾ ਦਸ, ਬਿਲਕੁਲ ਨਵਾਂ ਟਰੈਕਟਰ ਆ, ਡੰਡਾ ਫੱਟੀ ਛਤਰੀ ਨਾਲ ਆ, ਗੇਅਰ ਪ੍ਰੋ ਦੇ ਵਿੱਚ ਆ ਵੀਰੇ, ਵੀਹ ਮਾਡਲ ਆ, ਟੌਪ ਮਾਡਲ ਟਰੈਕਟਰ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਝ ਵੀਰੇ। ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਫੌਜੀਆ ਕਿੰਨੇ ਦਾ?
ਪਚੱਤਰ ਹਜ਼ਾਰ ਦਾ ਦੇ ਦਾਂਗੇ।
ਮੈਂ ਤਾਂ ਸੱਠ ਹਜ਼ਾਰ ਦਾ ਕਹੂੰ ਇਹਨੂੰ।
ਸੱਠ ਹਜ਼ਾਰ ਦਾ, ਪੈਂਹਠ ਹਜ਼ਾਰ ਦਾ।
ਸੱਠ ਹਜ਼ਾਰ ਦਾ ਕਹੂੰ।
ਚੱਲ।
ਲੈ ਬਾਈ, ਸੱਠ ਹਜ਼ਾਰ ਦਾ ਲੈ ਜਾਓ। ਤੇ ਫੌਜੀਆ ਤੇਰਾ ਮੋਬਾਈਲ ਨੰਬਰ?
ਜਸਵੰਤ ਆ ਮੇਰਾ ਨਾਮ।
ਹਾਂ, ਜਸਵੰਤ ਬਾਈ, ਕੀ ਨਾਂ?
ਕੋਟ ਮੀਰ।
ਜਸਵੰਤ ਸਿੰਘ ਬਾਈ ਦਾ ਨਾਂ ਜਸਵੰਤ ਸਿੰਘ, ਪਿੰਡ ਕੋਟਸ਼ਮੀਰ ਆ ਜੀ। ਟਰੈਕਟਰ ਬਾਈ ਦੇ ਤਲਵੰਡੀ ਸਾਬੋ ਖੜੇ ਹੁੰਦੇ ਆ। ਜਿਹੜਾ ਵੀ ਟਰੈਕਟਰ ਬਾਈ ਤੁਹਾਨੂੰ ਪਸੰਦ ਹੋਇਆ ਤੇ ਬਾਈ ਨਾਲ ਕੰਟੈਕਟ ਕਰ ਲਿਓ ਤੇ ਰੇਟ ਦੀ ਕੋਈ ਚੱਕਰ ਨਹੀਂ। ਬਾਈ ਮੋਬਾਈਲ ਨੰਬਰ?
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਬਿਆਲੀ।
ਹਾਂਜੀ। ਲਓ ਜੀ, ਇਹ ਨੰਬਰ ਤੇ ਕੰਟੈਕਟ ਕਰ ਲਿਓ ਬਾਈ ਨੂੰ, ਪੇਜ ਨੂੰ।
ਨੱਬੇ ਚਾਰ ਸੌ ਦਸ ਸਤਾਈ ਤਿੰਨ ਸੌ ਬਿਆਲੀ।
ਠੀਕ ਹੈ ਜੀ।
ਨਾਮ ਜਸਵੰਤ।
ਜਸਵੰਤ ਸਿੰਘ। ਤੇ ਪੇਜ ਨੂੰ ਕਰ ਲਿਓ ਫੋਲੋ, ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ ਜੀ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।